ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਹਰੇ ਛੋਲੇ ਤੇ ਆਲੂ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਹਰਾ ਛੋਲਿਆ ਗਰਮੀ ਦੀ ਸ਼ੁਰੂਆਤ ਵਿੱਚ ਡੇਢ ਕੁ ਮਹੀਨਾ ਹੀ ਆਉਂਦਾ ਹੈ ਤੇ ਸਰਦੀ ਦੇ ਐਂਡ ਵਿੱਚ ਇਹ ਆਉਂਦਾ ਹੈ। ਸਬਜ਼ੀ ਇਸ ਦੀ ਬਹੁਤ ਹੀ ਸਵਾਦ ਬਣਦੀ ਹੈ। ਇੱਧਰ ਮੈਂ 3 ਮੀਡੀਅਮ ਸਾਈਜ਼ ਦੇ ਆਲੂ ਲੈ ਲਏ ਸੀ। ਆਲੂ ਨੂੰ ਮੈਂ ਕੱਟ ਕੇ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ ਤਾਂ ਜੋ ਇਹ ਕਾਲੇ ਨਾ ਹੋਣ। 250 ਗ੍ਰਾਮ ਮੈਂ ਹਰਾ ਛੋਲੀਆ ਲਿਆ ਹੈ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਇਸ ਨੂੰ ਮੈਂ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ ਧੋ ਕੇ। ਹੁਣ ਗੈਸ 'ਤੇ ਮੈਂ ਕੜਾਹੀ ਰੱਖ ਲਈ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਸ ਦੀ ਸਾਰੀ ਕੜੱਤਣ ਨਿਕਲ ਲੱਗੀ। ਹੁਣ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ। ਹੁਣ ਜੀਰੇ ਨੂੰ ਮੈਂ ਇੱਕ ਅੱਧੇ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ ਸੀ। ਤੁਸੀਂ ਪਿਆਜ਼ਾਂ ਦੀ ਪਿਊਰੀ ਬਣਾ ਕੇ ਪਾ ਸਕਦੇ ਹੋ। ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ 3-4 ਮਿੰਟ ਹੋ ਗਏ ਸੀ, ਪਿਆਜ਼ਾਂ ਦਾ ਪਾਣੀ ਵੀ ਸੁੱਕ ਗਿਆ, ਇਸ ਦਾ ਕਲਰ ਵੀ ਥੋੜ੍ਹਾ ਥੋੜ੍ਹਾ ਚੇਂਜ ਹੋਣ ਲੱਗ ਗਿਆ। ਹੁਣ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਤੁਸੀਂ ਅਦਰਕ, ਲਸਣ ਆਪਣੇ ਹਿਸਾਬ ਨਾਲ ਅਤੇ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ ਟੇਸਟ ਦੇ ਅਕੋਰਡਿੰਗ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ। ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਵੀ ਤੜਕੇ ਵਿੱਚ ਪਕਾ ਲਿਆ ਸੀ। ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਇਸ ਵਿੱਚ 2 ਟਮਾਟਰਾਂ ਨੂੰ ਮੈਂ ਕੱਦੂਕਸ਼ ਕਰਕੇ ਪਾਵਾਂਗੀ। ਤੁਸੀਂ ਟਮਾਟਰਾਂ ਦੀ ਪਿਊਰੀ ਬਣਾ ਕੇ ਪਾ ਸਕਦੇ ਹੋ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਵਧੀਆ ਗਾੜ੍ਹੀ ਗਾੜ੍ਹੀ ਹੋ ਜਾਂਦੀ ਹੈ। ਹੁਣ ਚੰਗੀ ਤਰ੍ਹਾਂ ਟਮਾਟਰ ਅਤੇ ਪਿਆਜ਼ਾਂ ਨੂੰ ਪਕਾ ਲਵਾਂਗੇ। ਹੁਣ ਮੈਂ ਇਸ ਵਿੱਚ ਨਾਲ ਹੀ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੀ। 2 ਚਮਚ ਮੈਂ ਇਸ ਵਿੱਚ ਨਮਕ ਦੇ ਪਾਵਾਂਗੇ। ਨਮਕ ਪਾਉਣ ਨਾਲ ਟਮਾਟਰ ਆਪਣੇ ਜਲਦੀ ਪੱਕ ਜਾਣਗੇ ਅਤੇ ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਪੱਕ ਜਾਣਗੇ। ਹੁਣ ਢੱਕ ਕੇ ਇਸ ਨੂੰ ਲੋ ਫਲੇਮ 'ਤੇ ਪਕਾ ਲਵਾਂਗੇ ਤੜਕੇ ਨੂੰ। ਹੁਣ 5-6 ਮਿੰਟ ਹੋ ਗਏ ਸੀ ਤੜਕੇ ਨੂੰ ਲੋ ਫਲੇਮ 'ਤੇ ਪੱਕਦੇ ਨੂੰ। ਇਸ ਨੂੰ ਮੈਂ ਢੱਕ ਕੇ ਪਕਾ ਲਿਆ ਸੀ। ਢੱਕਣ ਚੱਕ ਕੇ ਹੁਣ ਚੈੱਕ ਕਰ ਲਵਾਂਗੇ। ਇੱਧਰ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਜਿੰਨਾ ਆਪਣਾ ਤੜਕਾ ਵਧੀਆ ਭੁੱਜਿਆ ਹੋਵੇਗਾ, ਸਬਜ਼ੀ ਆਪਣੀ ਉਨੀ ਹੀ ਵਧੀਆ ਬਣੇਗੀ। ਹੁਣ ਮੈਂ ਇਸ ਵਿੱਚ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੀ। 1 ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ। ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਅਤੇ ਸਬਜ਼ੀ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। 1 ਚਮਚ ਇਸ ਦੇ ਵਿੱਚ ਕਲਰ ਲਈ ਦੇਗੀ ਲਾਲ ਮਿਰਚ ਦਾ ਪਾਵਾਂਗੇ। 1 ਚਮਚ ਮੈਂ ਇਸ ਵਿੱਚ ਘਰ ਦਾ ਬਣਿਆ ਹੋਇਆ ਗਰਮ ਮਸਾਲਾ ਪਾਵਾਂਗੇ। ਇਹ ਮਸਾਲਾ ਮੈਂ ਘਰੇ ਤਿਆਰ ਕਰਿਆ ਹੈ।
ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਤੜਕੇ ਵਿੱਚ ਪਕਾ ਲਵਾਂਗੇ। ਮੈਂ ਤੜਕੇ ਵਿੱਚ ਮਸਾਲਿਆਂ ਨੂੰ ਪਕਾ ਲਿਆ ਸੀ। ਮਸਾਲਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਹੁਣ ਇਸ ਵਿੱਚ ਮੈਂ ਅੱਧੀ ਕੁ ਕੌਲੀ ਪਾਣੀ ਦੀ ਪਾ ਦੇਵਾਂਗੀ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਣਗੇ ਵੀ ਨਹੀਂ ਅਤੇ ਕਲਰ ਵੀ ਮਸਾਲੇ ਦਾ ਬਹੁਤ ਹੀ ਵਧੀਆ ਆਵੇਗਾ। ਹੁਣ ਢੱਕ ਕੇ ਇਸ ਨੂੰ ਲੋ ਫਲੇਮ 'ਤੇ 3 ਤੋਂ 4 ਮਿੰਟ ਲਈ ਪਕਾ ਲਵਾਂਗੇ, ਤਾਂ ਜੋ ਤੜਕਾ ਆਪਣਾ ਚੰਗੀ ਤਰ੍ਹਾਂ ਤੇਲ ਛੱਡ ਦੇਵੇ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ। ਲੋ ਫਲੇਮ 'ਤੇ ਤੜਕੇ ਨੂੰ ਪੱਕਦੇ ਨੂੰ 3 ਤੋਂ 4 ਮਿੰਟ ਹੋ ਗਏ ਸੀ। ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਤੜਕੇ ਨੇ ਚੰਗੀ ਤਰ੍ਹਾਂ ਤੇਲ ਵੀ ਛੱਡ ਦਿੱਤਾ, ਕਲਰ ਵੀ ਤੜਕੇ ਦਾ ਬਹੁਤ ਹੀ ਵਧੀਆ ਆਇਆ ਹੈ। ਹੁਣ ਇਸ ਵਿੱਚ ਮੈਂ ਹਰਾ ਛੋਲੀਆ ਐਡ ਕਰ ਦੇਵਾਂਗੀ। ਛੋਲੀਏ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਪਹਿਲਾਂ। ਇਸ ਵਿੱਚ ਛੋਲੀਏ ਨੂੰ 5 ਕੁ ਮਿੰਟ ਲਈ ਤੜਕੇ ਵਿੱਚ ਪਕਾ ਲਵਾਂਗੇ। ਇਸ ਤਰ੍ਹਾਂ ਛੋਲੀਆ ਆਪਣਾ ਬਹੁਤ ਹੀ ਵਧੀਆ ਇਸਦੀ ਸਬਜ਼ੀ ਬਣਦੀ ਹੈ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ 1-2 ਮਿੰਟ ਲਈ ਮੀਡੀਅਮ ਫਲੇਮ 'ਤੇ ਭੁੰਨ ਲਿਆ ਸੀ। ਹੁਣ ਇਸ ਵਿੱਚ ਮੈਂ ਅੱਧੀ ਕੌਲੀ ਪਾਣੀ ਦੀ ਪਾਵਾਂਗੀ। ਪਾਣੀ ਪਾ ਕੇ ਇਸ ਨੂੰ 5 ਕੁ ਮਿੰਟ ਲਈ ਢੱਕ ਕੇ ਮਸਾਲਿਆਂ ਨਾਲ ਇਸੇ ਤਰ੍ਹਾਂ ਪਕਾ ਲਵਾਂਗੇ, ਤਾਂ ਜੋ ਚੰਗੀ ਤਰ੍ਹਾਂ ਮਸਾਲੇ ਇਸ ਵਿੱਚ ਪੱਕ ਜਾਣ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਛੋਲੂ ਨੂੰ ਤੜਕੇ ਵਿੱਚ ਪੱਕਦੇ ਨੂੰ 5 ਕੁ ਮਿੰਟ ਹੋ ਗਏ ਸੀ। ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣਾ ਤੜਕਾ ਵੀ ਚੰਗੀ ਤਰ੍ਹਾਂ ਇਸ ਦਾ ਕਲਰ ਬਹੁਤ ਹੀ ਵਧੀਆ ਹੈ। ਤੁਸੀਂ ਸਬਜ਼ੀ ਜੇਕਰ ਆਲੂਆਂ ਤੋਂ ਬਗੈਰ ਬਣਾਉਣੀ ਹੈ, ਤੁਸੀਂ ਇਸੇ ਤਰ੍ਹਾਂ ਇਸ ਨੂੰ ਬਣਾ ਸਕਦੇ ਹੋ, ਪਰ ਮੈਂ ਇਸ ਵਿੱਚ ਆਲੂ ਪਾਉਣੇ ਹਨ ਕਿਉਂਕਿ ਬੱਚਿਆਂ ਨੂੰ ਜ਼ਿਆਦਾ ਆਲੂ ਪਸੰਦ ਹੁੰਦੇ ਹਨ। ਮੈਂ 3 ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਬਰੀਕ ਕੱਟ ਕੇ ਪਾਇਆ ਹੈ। ਆਲੂਆਂ ਨੂੰ ਵੀ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਦੇਵਾਂਗੇ। ਹੁਣ ਇਸ ਵਿੱਚ ਪਾਣੀ ਪਾਵਾਂਗੇ। ਤੁਸੀਂ ਸਬਜ਼ੀ ਜਿੰਨੀ ਗਾੜ੍ਹੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਇਸ ਵਿੱਚ ਪਾਣੀ ਪਾ ਸਕਦੇ ਹੋ। ਮੈਂ ਇਸ ਵਿੱਚ ਨਾਰਮਲ 1 ਲੀਟਰ ਪਾਣੀ ਦਾ ਪਾ ਦਿੱਤਾ, ਕਿਉਂਕਿ ਮੈਂ ਥੋੜ੍ਹੀ ਜਿਹੀ ਇਸ ਦੀ ਤਰੀ ਰੱਖਣੀ ਹੈ। ਚੰਗੀ ਤਰ੍ਹਾਂ ਇਸ ਨੂੰ ਮਿਲਾ ਲਵਾਂਗੇ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਕਰ ਦਿੱਤੀ। ਮੀਡੀਅਮ ਤੋਂ ਹਾਈ ਫਲੇਮ 'ਤੇ ਸਬਜ਼ੀ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਆਲੂ ਆਪਣੇ ਅਤੇ ਛੋਲੀਆ ਆਪਣਾ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੋਈ ਆ। ਹੁਣ ਸਬਜ਼ੀ ਨੂੰ ਪਕਾ ਲਵਾਂਗੇ। ਹੁਣ ਸਬਜ਼ੀ ਨੂੰ ਪੱਕਦੇ ਨੂੰ 30 ਤੋਂ 35 ਮਿੰਟ ਹੋ ਗਏ ਸੀ। ਵਿੱਚ ਦੀ ਮੈਂ ਇਸ ਦੀ ਗੈਸ ਬਿਲਕੁਲ ਲੋ ਕਰ ਦਿੱਤੀ ਸੀ ਅਤੇ ਮੈਂ ਇਸ ਨੂੰ ਚੈੱਕ ਵੀ ਕਰ ਲਿਆ ਸੀ। ਸਬਜ਼ੀ ਆਪਣੀ ਚੰਗੀ ਤਰ੍ਹਾਂ ਬਣ ਵੀ ਗਈ। ਕਲਰ ਤਰੀ ਦਾ ਬਹੁਤ ਹੀ ਵਧੀਆ ਹੈ। ਮੈਂ ਇਸ ਵਿੱਚ ਬੇਸਿਕ ਜਿਹੇ ਮਸਾਲੇ ਪਾਏ ਨੇ, ਕਿਉਂਕਿ ਮੈਂ ਸਬਜ਼ੀ ਵਿੱਚ ਜ਼ਿਆਦਾ ਮਸਾਲੇ ਨਹੀਂ ਵਰਤਦੀ, ਨਹੀਂ ਫਿਰ ਸਬਜ਼ੀ ਵਿੱਚ ਮਸਾਲਿਆਂ ਦਾ ਹੀ ਟੇਸਟ ਵੱਧ ਆਉਂਦਾ ਹੈ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਆਲੂ ਅਤੇ ਛੋਲੀਆ ਚੰਗੀ ਤਰ੍ਹਾਂ ਇਸ ਵਿੱਚ ਪੱਕ ਗਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਉਸ ਨਾਲ ਵੀ ਫਲੇਵਰ ਸਬਜ਼ੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਧਨੀਆ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਸਬਜ਼ੀ ਨੂੰ ਸਰਵ ਕਰ ਲਵਾਂਗੇ ਬਾਉਲ ਵਿੱਚ। ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਿਆ ਸੀ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਕਲਰ ਵੀ ਇਸ ਦਾ ਬਹੁਤ ਹੀ ਵਧੀਆ ਆਇਆ ਸੀ। ਤੁਸੀਂ ਇਸ ਨੂੰ ਰੋਟੀ, ਪਰੌਂਠੇ, ਨਾਨ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਹਰੇ ਛੋਲੀਏ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।